ਜੇ ਕਿਸੇ ਨੂੰ ਵਹਿਮ ਆ ਤਾਂ ਡੇਟ ਤੇ ਗਾਣਾ ਛੱਡ ਕੇ।
ਨੇੜੇ ਤੇੜੇ ਨਹੀਂ ਸੀ ਖੱਬੀ ਖਾਨ ਜੰਮਿਆ।
ਕੋਈ ਨੇੜੇ ਤੇਰੇ ਨਹੀਂ ਸੀ ਖੱਬੀ ਖਾਨ ਜੰਮਿਆ, ਅੰਬੋ ਜਸਵੰਤ ਆਲੇ ਪੋਤੇ ਨਾਲ ਦਾ। ਸਿੱਧੂ ਮੂਸੇਵਾਲੇ ਦੇ barota ਗਾਣੇ ਦਾ ਟੀਜ਼ਰ ਰਿਲੀਜ਼ ਹੁੰਦਾ ਹੈ ਤਾਂ ਬਾਕੀ ਗਾਇਕ ਆਪਣੇ ਗਾਣਿਆਂ ਦੀਆਂ ਤਰੀਕਾਂ ਚੇਂਜ ਕਰ ਲੈਂਦੇ ਆ। ਇੱਥੋਂ ਤੱਕ ਕਿ ਜਿਸ ਗਾਇਕ ਨੇ ਚੈਲੰਜ ਵੀ ਕੀਤਾ ਸੀ, ਉਹਦਾ ਗਾਣਾ ਵੀ ਟ੍ਰੈਂਡਿੰਗ ਲਿਸਟ ਵਿੱਚ ਕਿਤੇ ਥੱਲੇ ਪਿਆ ਹੋਇਆ ਹੈ ਤੇ ਲੋਕ ਕਹਿ ਰਹੇ ਆ ਵੀ ਇਸਨੇ ਫੇਕ ਵਿਊ ਕਰਵਾਇਆ। ਚਲੋ ਛੱਡੋ ਉਸ ਗੱਲ ਨੂੰ, ਗੱਲ ਕਰ ਰਹੇ ਆ barota ਦੀ। ਤੇ ਕਿਹਾ ਜਾਂਦਾ ਹੈ ਕਿ barota ਪਿੰਡਾਂ ਵਿੱਚ ਬੋਹੜ ਨੂੰ ਕਹਿੰਦੇ ਆ, ਜੋ ਬਹੁਤ ਹੀ ਵੱਡੇ ਆਕਾਰ ਦਾ ਹੁੰਦਾ ਹੈ, ਜਿਸ ਦੀ ਛਾਵੇਂ ਲੋਕ ਬਹਿੰਦੇ ਆ। ਸੋ ਇਸੇ ਕਰਕੇ ਇਸ ਗਾਣੇ ਵਿੱਚ ਦਰਖਤ ਦਿਖਾਇਆ ਗਿਆ ਤੇ ਬਾਕੀ ਇਹ ਦਿਖਾਇਆ ਗਿਆ ਵੀ ਇੱਕ ਕੁੜੀ ਭੱਜੀ ਆਉਂਦੀ ਹੈ ਤੇ ਬਾਅਦ ਚ ਸਿੱਧੂ ਮੂਸੇਵਾਲਾ ਗੱਡੀ ਚੋਂ ਨਿਕਲਦਾ ਹੈ। ਸੋ ਸਿੱਧਾ ਸਿੱਧਾ ਹੋ ਸਕਦਾ ਹੈ ਵੀ ਕੁੜੀ ਨਾਲ ਧੱਕਾ ਹੋ ਰਿਹਾ ਹੋਵੇ ਤੇ ਉਹ ਸਿੱਧੂ ਮੂਸੇਵਾਲੇ ਤੋਂ ਭੱਜੀ ਆਈ ਹੋਵੇ। ਬਾਕੀ ਹੁਣ ਇਸ ਗਾਣੇ ਦੀ ਵੇਟ ਪੂਰੇ ਪੰਜਾਬ ਨੂੰ ਕੀ ਪੂਰੀ ਦੁਨੀਆ ਨੂੰ ਆ। ਤਾਂ ਸਿੱਧੂ ਮੂਸੇਵਾਲੇ ਹੁਣਾਂ ਨੇ ਲਿਖਿਆ ਸੀ ਕਿ ਜੇ ਇਸ ਗਾਣੇ ਦੇ ਕਮੈਂਟ 2 ਮਿਲੀਅਨ ਹੋ ਜਾਂਦੇ ਆ ਇੰਸਟਾ ਤੇ ਤਾਂ ਆਪਾਂ ਇਹ ਗਾਣਾ ਜਲਦੀ ਹੀ ਰਿਲੀਜ਼ ਕਰਾਂਗੇ। ਸੋ ਇਹ ਗਾਣਾ ਹੁਣ ਅੱਜ ਸ਼ਾਮ 6 ਵਜੇ ਰਿਲੀਜ਼ ਹੋਣ ਜਾ ਰਿਹਾ ਹੈ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਹਨੂੰ ਕਿਹਨੂੰ ਗਾਣੇ ਦੀ ਵੇਟ ਆ। ਤੇ ਝੋਟੇ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਦੱਬ ਕੇ ਲਾਈਕ ਤੇ ਸ਼ੇਅਰ ਜਰੂਰ ਕਰਿਓ ਤੇ ਕਮੈਂਟਾਂ ਦੀ ਹਨੇਰੀ ਲਿਆ ਦਿਓ। ਰੱਬ ਰਾਖਾ।